Dera Beas ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਪਿੰਡ ਜਗਮਾਲਵਾਲੀ ਦੇ ਡੇਰਾ ਮਸਤਾਨਾ ਸ਼ਾਹ ਬਿਲਚੋਸਤਾਨੀ ਆਸ਼ਰਮ ਵਿਖੇ ਸੰਤ ਵਕੀਲ ਸਾਹਿਬ ਦੇ ਦੇਹਾਂਤ ਤੇ ਦੁੱਖ ਪ੍ਰਗਟ ਕਰਨ ਲਈ ਪੁੱਜੇ। ਉਹਨਾਂ ਨਾਲ ਡੇਰੇ ਬਿਆਸ ਦੇ ਨਵੇਂ ਗੱਦੀਨਸ਼ੀਨ ਜਸ਼ਦੀਪ ਸਿੰਘ ਗਿੱਲ ਅਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਸਨ। ਦਾਦੂਵਾਲ ਦੇ ਪਹੁੰਚਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਤੇ ਲਗਾਤਾਰ ਸਵਾਲ ਹੀ ਕੱਲ੍ਹ ਤੋਂ ਹੀ ਚੁੱਕੇ ਜਾ ਰਹੇ ਨੇ। ਹੁਣ ਰਾਜ ਖਾਲਸਾ ਦਾ ਇਸ ਤੇ ਬਿਆਨ ਸਾਹਮਣੇ ਆਇਆ ਹੈ। ਉਹਨਾਂ ਵੱਲੋਂ ਦਾਦੂਵਾਲ ਨੂੰ ਤੱਤੀਆਂ ਤੱਤੀਆਂ ਗੱਲਾਂ ਕਹੀਆਂ ਗਈਆਂ ਨੇ। ਉਹਨਾਂ ਨੇ ਹੋਰ ਕੀ ਕਿਹਾ ਹੈ, ਸੁਣੋ।
ਦਾਦੂਵਾਲ ਵਰਗੇ RSS ਦੇ ਏਜੰਟ ਬਣ ਕੇ ਦਾੜਾ ਪ੍ਰਕਾਸ਼ ਹੈ, ਸਿਰ ਤੇ ਦਮਾਲਾ ਹੈ ਤੇ ਪੰਜ ਕਕਾਰ ਵੀ ਪਹਿਨੇ ਹੋਏ ਹੈ, ਦਿਸਣ ਦੇ ਵਿੱਚ ਸਿੱਖ ਲੱਗਦਾ, ਅੰਮ੍ਰਿਤਧਾਰੀ ਸਿੱਖ ਲੱਗਦਾ, ਪਰ ਜੋ ਨੀਤੀਆਂ ਨੇ, ਜੋ RSS ਦੇ ਏਜੰਡੇ ਤੇ ਕੰਮ ਕਰ ਰਿਹਾ ਹੈ, ਜੋ ਸਰਕਾਰਾਂ ਦੇ ਕਹਿਣ ਤੇ ਸਿੱਖ ਕੌਮ ਦੀਆਂ ਜੜ੍ਹਾਂ ਦੇ ਵਿੱਚ ਦਾਤੀ ਫੇਰ ਰਿਹਾ ਹੈ, ਉਹ ਦਾਦੂ ਵਾਲਾ, ਉਹਦੀ ਨੀਤ ਤੋਂ ਪਤਾ ਲੱਗਦਾ, ਉਹਦੇ ਚਾਲ ਚੱਲਣ ਤੋਂ ਪਤਾ ਲੱਗਦਾ। ਦੇਖਣ ਦੇ ਵਿੱਚ ਸਾਡਾ ਲੱਗਦਾ, ਪਰ ਜੋ ਅੰਦਰੋਂ ਦਿਲ ਤੇ ਦਿਮਾਗ ਤੋਂ ਜੋ ਨੀਤੀਆਂ ਖੇਡੀਆਂ ਜਾ ਰਹੀਆਂ ਨੇ, ਉੱਥੋਂ RSS ਦਾ ਏਜੰਟ ਸਿੱਧ ਹੁੰਦਾ ਕਿ ਇਹ RSS ਦਾ ਏਜੰਟ ਹੈ। ਬਿਲਕੁਲ ਸਿੱਧ ਸਾਬਤ ਤਾਂ ਪਹਿਲਾਂ ਹੀ ਹੋ ਗਿਆ ਸੀ, ਜਦੋਂ ਇੱਕ ਪਾਸੇ ਅਸੀਂ ਅੰਦੋਲਨ ਲੜ ਰਹੇ ਸੀ ਤੇ ਇੱਕ ਪਾਸੇ ਇਹ ਵਿਜੇ ਸਾਂਪਲੇ ਵਰਗਿਆਂ ਨੂੰ ਆਪਦੇ ਗੁਰਦੁਆਰੇ ਦੇ ਵਿੱਚ ਬੁਲਾ ਕੇ ਮੀਟਿੰਗਾਂ ਕਰ ਰਿਹਾ ਸੀ। ਵਿਰੋਧ ਹੋਣ ਦੇ ਬਾਵਜੂਦ ਵੀ ਇਹਦੇ ਬਾਰ ਦੇ ਵਿੱਚ ਅਸੀਂ ਧਰਨਾ ਲਾ ਕੇ ਬੈਠੇ ਸੀ ਤੇ ਵੱਡਾ ਖੱਬੀ ਖਾਨ ਬਾਹਰ ਤੱਕ ਨਹੀਂ ਨਿਕਲਿਆ ਸੀ, ਜਿਹੜਾ ਕਹਾਉਂਦਾ ਸੀ ਮੈਂ ਕਰ ਦੂੰ ਬਾਹ ਕਰ ਦੂੰ, ਮੇਰੇ ਕੋਲੇ ਅਸਲਾ ਹੈ। ਗੁੰਡਾਗਰਦੀ ਬਹੁਤ ਕਰਦਾ ਰਿਹਾ ਇਹ ਬੰਦਾ। ਦਾਦੂ ਪਿੰਡ ਦੇ ਲੋਕ ਖੇਤ ਜਾਣ ਤੋਂ ਵੀ ਡਰਨ ਲੱਗ ਗਏ ਸੀ, ਕਹਿੰਦੇ ਜੇ ਇਹਦੇ ਵਿਰੁੱਧ ਚੱਲਾਂਗੇ ਤਾਂ ਸਾਨੂੰ ਇਹ ਨਹੀਂ ਪਤਾ ਖੇਤ ਜਾਂਦਿਆਂ ਨੂੰ ਮਰਵਾ ਦੇਵੇ। ਇਹੋ ਜਿਹਾ ਇਹ ਇਨਸਾਨ ਰਿਹਾ। ਪਰ ਮੈਂ ਅੱਜ ਖੁੱਲ੍ਹ ਕੇ ਬੋਲ ਰਿਹਾ ਕਿ ਇਹੋ ਜਿਹੇ ਮਸੰਦ ਲੋਕਾਂ ਨੇ, ਇਹੋ ਜਿਹੇ RSS ਦੇ ਟੁਕੜਬੋਚਾਂ ਨੇ ਸਾਡੀ ਕੌਮ ਦਾ ਘਾਣ ਕੀਤਾ, ਸਾਡੀ ਕੌਮ ਦਾ ਨੁਕਸਾਨ ਕੀਤਾ। ਪਰ ਇੱਥੇ ਕੋਈ ਬੋਲਣ ਨੂੰ ਤਿਆਰ ਨਹੀਂ। ਇੱਥੇ ਸਾਡੀ ਕੌਮ ਨੂੰ ਹਰ ਕੋਈ ਘੁਣ ਵਾਂਗੂ ਲੱਗਿਆ ਹੋਇਆ ਹੈ। ਕੋਈ ਪੱਗਾਂ ਬੰਨ੍ਹ ਕੇ ਸਾਡੀ ਕੌਮ ਨੂੰ ਲੁੱਟਣ ਤੇ ਲੱਗਿਆ ਤੇ ਕੋਈ ਗਾਤਰੇ ਪਾ ਕੇ ਲੱਗਿਆ, ਕੋਈ ਸਾਡੇ ਪੰਜ ਕਕਾਰ ਪਾ ਲੈਂਦਾ, ਦਾੜੇ ਪ੍ਰਕਾਸ਼ ਕਰ ਲੈਂਦਾ, ਪਰ ਅੰਦਰੋਂ ਨੀਤੀ ਮਾੜੀ ਹੁੰਦੀ ਹੈ ਕੌਮ ਦੇ ਪ੍ਰਤੀ। ਪਰ ਅਸੀਂ ਚੁੱਪ ਬੈਠੇ ਹਾਂ, ਸਾਡੀ SGPC ਚੁੱਪ ਬੈਠੀ ਹੈ, ਸਾਡੇ ਆਗੂ ਚੁੱਪ ਬੈਠੇ ਆ। ਬੋਲੂ ਕੌਣ? ਜਿਨ੍ਹਾਂ ਨੇ ਬੋਲਣਾ ਸੀ ਉਹ ਤਾਂ ਆਪ ਕਾਣੇ ਐ, ਜਿਨ੍ਹਾਂ ਨੇ ਬੋਲਣਾ ਸੀ ਉਹ ਆਪ ਕਾਣੇ ਹੋਏ ਬੈਠੇ ਐ।
ਕੋਈ ਬਾਦਲ ਕਿਆਂ ਦੀ ਝੋਲੀ 'ਚ ਬੈਠਾ, ਕੋਈ ਬੀਜੇਪੀ ਦੀ ਝੋਲੀ 'ਚ ਬੈਠਾ, ਕੋਈ ਕਾਂਗਰਸ ਦੀ ਝੋਲੀ 'ਚ ਬੈਠਾ ਤੇ ਕੋਈ ਆ ਨਵੇਂ ਝਾੜੂ ਵਾਲਿਆਂ ਦੀ ਝੋਲੀ 'ਚ ਬੈਠਾ। ਬੋਲੂ ਕੌਣ? ਇੱਥੇ ਦੇਖਣ ਦੇ ਵਿੱਚ ਤਾਂ ਸਿੱਖ ਲੱਗਦੇ ਆ ਬੰਦੇ, ਪਰ ਸਾਥ ਕਿਹਨਾਂ ਦੇ ਦਿੰਦਾ? ਕੋਈ RSS ਦਾ ਆ, ਕੋਈ ਦਿੱਲੀ ਵਾਲੀ ਜੁੰਡਲੀ ਦਾ, ਕੋਈ ਨਾਗਪੁਰ ਜੁੜਿਆ ਬੈਠਾ। ਮੈਥੋਂ ਅੱਜ ਸੱਚ ਨਿਕਲਣਾ ਮੂੰਹ ਦੇ ਵਿੱਚੋਂ, ਕਿਉਂਕਿ ਯਾਰ ਇਹਨਾਂ ਲੋਕਾਂ ਨੇ ਇੰਨਾ ਕੁ ਘਾਣ ਕਰਤਾ, ਜੇ ਅਸੀਂ ਅੱਜ ਤੱਕ ਬੋਲੇ ਨਹੀਂ, ਆਮ ਜਨਤਾ ਬੋਲੀ ਨਹੀਂ, ਤਾਂ ਇਹਨਾਂ ਨੇ ਆ ਮੌਜ ਮਸਤੀਆਂ ਕੀਤੀਆਂ ਨੇ। ਆਹ ਦੇਖ ਲਓ ਨਵੀਂ ਕਰਤੂਤ ਦਾਦੂਵਾਲ ਦੀ ਮੈਂ ਦਿਖਾਉਣ ਲੱਗਿਆ। ਡੇਰਿਆਂ ਨੂੰ ਪ੍ਰਮੋਟ ਕਰਨ ਵਾਲਾ ਬੰਦਾ ਇਹ, ਸਰਕਾਰਾਂ ਨਾਲ ਰਲ ਕੇ ਸਾਡੀ ਕੌਮ ਦਾ ਘਾਣ ਕਰਨ ਵਾਲਾ ਇਹ ਬੰਦਾ। ਸ਼ੇਅਰ ਕਰੀ ਚੱਲਿਓ ਭਰਾਵੋ ਦੱਬ ਕੇ, ਜਿਹੜਾ ਜਿਹੜਾ ਭਰਾ ਜੁੜੀ ਗਿਆ ਕਿਰਪਾ ਕਰਕੇ ਸ਼ੇਅਰ ਕਰ ਦਿਓ, ਕਿਉਂਕਿ ਸਰਕਾਰਾਂ ਨੂੰ ਗੱਲਾਂ ਚੁੱਭਦੀਆਂ ਨੇ, ਕਿਉਂਕਿ ਇਹ ਸਰਕਾਰਾਂ ਦੇ ਏਜੰਟ ਨੇ, ਸਰਕਾਰਾਂ ਦਾ ਕੰਮ ਕਰ ਰਹੇ ਨੇ। ਮੈਂ ਬੋਲਦਾ ਭਾਵੇਂ ਮੈਂ ਜਜ਼ਬਾਤੀ ਆ, ਗਰਮ ਬੋਲ ਜਾਂਦਾ, ਪਰ ਸਾਡੇ ਪੇਜਾਂ ਦੀਆਂ ਰੀਚਾਂ ਘਟਾ ਦਿੰਦੇ ਆ ਜਦੋਂ ਅਸੀਂ ਸੱਚ ਬੋਲਦੇ ਆ। ਇਸ ਕਰਕੇ ਭਰਾਵੋ ਸਾਰੇ ਤੁਹਾਡੇ ਆ, ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਮੈਂ ਨਵੀਂ ਕਰਤੂਤ ਦਿਖਾਉਣ ਲੱਗਿਆ ਕਿ ਕਿਵੇਂ ਡੇਰਿਆਂ ਨੂੰ ਪ੍ਰਮੋਟ ਕਰਦੇ ਆ ਇਹ ਬੰਦੇ ਜਾਣ ਬੁੱਝ ਕੇ। ਆਹ ਦੇਖ ਸਕਦੇ ਹੋ, ਇੱਕ ਪਾਸੇ ਆ ਡੇਰੇ ਬਿਆਸ ਦਾ ਮੁਖੀ ਖੜਾ ਹੈ, ਇੱਕ ਪਾਸੇ ਉਹਨਾਂ ਨੇ ਅੱਜ ਨਵਾਂ ਆਪਣਾ ਕਿਸੇ ਡੇਰੇ ਦਾ ਮੁਖੀ ਥਾਪਿਆ, ਉਹ ਹੱਥ ਜੋੜੀ ਖੜਾ, ਤੇ ਆ ਦੂਜੇ ਪਾਸੇ ਗਾਤਰਾ ਉੱਤੋਂ ਦੀ ਹੈ, ਦਾੜਾ ਪ੍ਰਕਾਸ਼ ਹੈ ਤੇ ਸਿਰ ਤੇ ਦਮਾਲਾ ਹੈ। ਇਹ ਮਸੰਦ, ਇਹ ਟੁਕੜ ਬੋਝ RSS ਦਾ, ਜਿਹਦਾ ਨਾਮ ਦਾਦੂਵਾਲ ਹੈ, ਜਿਹਦਾ ਨਾਮ ਦਾਦੂਵਾਲ ਹੈ। ਇਹ ਆਪਣੇ ਆਪ ਨੂੰ ਕਹਾਉਂਦਾ ਬਹੁਤ ਵੱਡਾ ਹੈ, ਗੱਲਾਂ ਬਹੁਤ ਉੱਚੀਆਂ ਕਰਦਾ ਹੈ, ਕਦੇ ਕਿਸੇ ਦੇ ਖਿਲਾਫ ਬੋਲਦਾ, ਕਦੇ ਕਿਸੇ ਦੇ ਖਿਲਾਫ ਬੋਲਦਾ। ਵੋਟਾਂ ਤੋਂ ਪਹਿਲਾਂ ਦਾ ਬਿਆਨ ਆਇਆ ਸੀ ਕਿ ਲੱਖਾ ਸਿਧਾਣਾ ਪੰਥਕ ਨਹੀਂ ਹੈ। ਮੈਂ ਇਹਨੂੰ ਪੁੱਛਦਾ ਵੱਡੇ ਪੰਥਕ ਨੂੰ, ਓਏ ਲੱਖਾ ਸਿਧਾਣਾ ਤੇਰੇ ਵਾਂਗੂ ਆ ਡੇਰਿਆਂ ਨੂੰ ਪ੍ਰਮੋਟ ਨਹੀਂ ਕਰਦਾ। ਵੱਡੇ ਪੰਥਕ ਸਿਆਂ, ਵੱਡੇ ਬਾਬਾ ਜੀ, ਆ ਡੇਰਿਆਂ ਨੂੰ ਪ੍ਰਮੋਟ ਨਹੀਂ ਕਰਦਾ ਲੱਖਾ, ਆ ਜਿਹੜੇ ਤੁਸੀਂ ਪ੍ਰਮੋਟ ਕਰ ਰਹੇ ਹੋ। ਸੰਗਤ ਜੀ ਆ ਦੇਖ ਲਓ, ਇਹਨਾਂ ਡੇਰਿਆਂ ਨੇ ਸਾਨੂੰ ਘੁਣ ਵਾਂਗੂ ਖਾਧਾ ਹੈ, ਇਹਨਾਂ ਡੇਰਿਆਂ ਨੇ ਸਾਨੂੰ ਕਮਜ਼ੋਰ ਕੀਤਾ ਹੈ। ਇਹਨਾਂ ਡੇਰਿਆਂ ਦੇ ਵਿੱਚ ਇਹ ਨਹੀਂ ਪਤਾ ਕੀ ਕੁਛ ਹੁੰਦਾ ਰਿਹਾ, ਸਾਬਤ ਹੋ ਗਿਆ। ਕਈ ਬੰਦੇ ਇੱਥੇ ਬਲਾਤਕਾਰ ਦੇ ਕੇਸ ਦੇ ਵਿੱਚ ਅੰਦਰ ਨੇ ਅੱਜ, ਜਿਹੜੇ ਆਪਣੇ ਆਪ ਨੂੰ ਗੁਰੂ ਕਹਾਉਂਦੇ ਸੀ, ਜਿਹੜੇ ਕਦੇ ਕੋਈ ਕਲਗੀ ਲਾਉਂਦਾ ਸੀ ਸਾਡੇ ਗੁਰੂ ਦੀ, ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਪਰੰਤੂ ਕਰਦੇ ਸੀ, ਉਹ ਅੱਜ ਜੇਲ੍ਹਾਂ 'ਚ ਬੈਠੇ, ਉਹ ਡੇਰੇ ਚਲਾ ਰਹੇ ਸੀ। ਤੇ ਅੱਜ ਇਹ ਬਿਆਸ ਵਾਲਾ ਡੇਰਾ ਚਲਾ ਰਿਹਾ ਹੈ ਤੇ ਇਹ ਆਪਦਾ ਇੱਕ ਨਵਾਂ ਮੁਖੀ ਥਾਪ ਰਿਹਾ ਹੈ। ਤੇ ਉੱਥੇ ਦਾਦੂਵਾਲ ਦਾ ਕੀ ਕੰਮ ਹੈ ਭਰਾਵੋ? ਉੱਥੇ ਦਾਦੂਵਾਲ ਕੀ ਕਰ ਰਿਹਾ ਹੈ?
ਕੀ ਸਾਡੇ ਸਿਧਾਂਤਾਂ ਦੇ ਵਿੱਚ ਲਿਖਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਕਿ ਡੇਰਿਆਂ ਦੇ ਵਿੱਚ ਜਾਓ, ਕਿਸੇ ਦੇਹ ਨੂੰ ਗੁਰੂ ਮੰਨੋ? ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਦਸਵੇਂ ਪਿਤਾ ਜੀ ਕਹਿ ਕੇ ਗਏ ਸੀ ਕਿ ਅੱਜ ਤੋਂ ਬਾਅਦ ਇਹ ਤੁਹਾਡਾ ਗੁਰੂ ਹੈ, ਤੇ ਸਾਡਾ ਸਿਰ ਕੱਲਾ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹੈ। ਤੇ ਇਹ ਦਾਦੂਵਾਲ ਵਰਗੇ ਡੇਰਿਆਂ ਨੂੰ ਪ੍ਰਮੋਟ ਕਰਦੇ ਆ। ਜਦੋਂ ਉਹਨਾਂ ਦੀ ਗੱਦੀ ਤੇ ਕੋਈ ਬੈਠਦਾ ਤਾਂ ਇਹ ਜਾ ਕੇ ਬਿਠਾ ਕੇ ਆਉਂਦੇ ਆ। ਇਹ RSS ਦੇ ਏਜੰਟ ਦਾ ਕੰਮ ਨਹੀਂ ਜਾਂ ਇਹ ਕਿਸੇ ਸਰਕਾਰ ਦੇ ਟੁੱਕੜ ਬੋਚ ਦਾ ਕੰਮ ਨਹੀਂ। ਇਹ ਦੱਸੋ ਕਿਹਦਾ ਕੰਮ ਹੈ? ਗਦਾਰਾਂ ਦਾ ਕੰਮ ਹੀ ਹੈ ਨਾ।